ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਹੈ ਤਰੀਕ ਬਾਈ ਅਕਤੂਬਰ ਦੋ ਹਜ਼ਾਰ ਪੱਚੀ। ਅੱਜ ਅਸੀਂ ਨਾਨਕਮੱਤਾ, ਸ਼੍ਰੀ ਨਾਨਕਮੱਤਾ ਸਾਹਿਬ ਵਿੱਚ ਕੇ ਪਹੁੰਚੇ ਹੈਗੇ ਆ ਤੇ ਇੱਥੇ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਬਹੁਤ ਹੀ ਧੂਮ-ਧਾਮ ਦੇ ਨਾਲ। ਕਹਿੰਦੇ ਆ ਨਾ ਕਿ ਪੰਜਾਬ 'ਚ ਬੰਦੀ ਛੋੜ ਦਿਵਸ ਹੋਇਆ, ਵਿਸਾਖੀ ਹੋਇਆ ਤੇ ਅੰਮ੍ਰਿਤਸਰ 'ਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ। ਸੋ ਯੂਪੀ ਤੇ ਯੂਕੇ ਦੇ ਹੀ ਸੰਗਤ ਲਈ ਇੱਥੇ ਸ਼੍ਰੀ ਨਾਨਕਮੱਤਾ ਸਾਹਿਬ 'ਚ ਬੰਦੀ ਛੋੜ ਦਿਵਸ ਬੜੀ ਧੂਮ-ਧਾਮ ਨਾਲ ਤੇ ਬਹੁਤ ਹੀ ਹਰਸ਼ ਉਲਾਸ ਨਾਲ ਮਨਾਇਆ ਜਾਂਦਾ। ਸੋ ਅੱਜ ਸਾਡੇ ਵਿੱਚ ਇੱਥੇ ਬਹੁਤ ਹੀ ਸੱਜਣ ਵਿਚਰੇ ਨੇ ਤੇ ਇੱਕ ਇਹਨਾਂ ਦੇ ਖਾਸ ਸਾਡੇ ਵਿੱਚ ਸਰਦਾਰ ਕੁਲਦੀਪ ਸਿੰਘ ਭੁੱਲਰ ਜੀ, ਜੋ ਸਮਾਜਵਾਦੀ ਪਾਰਟੀ ਦੇ ਨੇਤਾ ਨੇ, ਇਹ ਸਾਡੇ ਵਿੱਚ ਵਿਚਰੇ ਨੇ। ਇਹ ਪੰਜਾਬ 'ਚ ਵੀ ਉੱਥੇ ਨੇਤਾ ਨੇ। ਤੇ ਆਜੋ ਪਹਿਲਾਂ ਇਹਨਾਂ ਦਾ ਥੋੜਾ ਜਿਹਾ ਇੰਟਰੋਡਕਸ਼ਨ ਕਰਦੇ ਹੈਗੇ ਆ ਚੰਗੀ ਤਰ੍ਹਾਂ, ਫਿਰ ਅੱਗੇ ਅਸੀਂ ਗੱਲ ਕਰਦੇ ਹੈਗੇ ਆ ਕਿ ਯੂਪੀ ਤੇ ਯੂਕੇ ਲਈ ਜਿਹੜਾ ਨਾਨਕਮੱਤਾ ਸਾਹਿਬ ਹੈਗਾ ਗੁਰਦੁਆਰਾ, ਇਹ ਬਹੁਤ ਫੇਮਸ ਕਿਉਂ ਹੈਗਾ। ਤੋ ਸਿੰਘ ਸਾਹਿਬ ਜੀ, ਆਪ ਜੀ ਆਪਣਾ ਪਹਿਲਾਂ ਪੂਰਾ ਇੰਟਰੋਡਕਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ ਭੁੱਲਰ, ਸਮਾਜਵਾਦੀ ਪਾਰਟੀ ਨੈਸ਼ਨਲ ਸੈਕਟਰੀ ਹਾਂ ਤੇ ਪੰਜਾਬ ਅਤੇ ਚੰਡੀਗੜ੍ਹ ਦਾ ਇੰਚਾਰਜ ਹਾਂ, ਪ੍ਰਭਾਰੀ ਹਾਂ। ਸੋ ਆਪ ਜੀ ਨੇ ਗੱਲ ਕੀਤੀ ਹੈ ਕਿ ਬੰਦੀ ਛੋੜ ਦਿਵਸ ਤੇ ਦੀਵਾਲੀ।
ਹਾਂਜੀ। ਹਾਂਜੀ ਹਾਂਜੀ।
ਸਾਡੇ ਹਿੰਦੂ ਸਮਾਜ ਅੱਜ ਦੇ ਦਿਨ ਦੀਵਾਲੀ ਮਨਾਉਂਦਾ ਹੈ ਤੇ ਸਾਡੇ ਸਿੱਖ ਸਿੱਖ ਪੰਥ ਜਿਹੜਾ ਹੈ ਉਹ ਬੰਦੀ ਛੋੜ ਦਿਵਸ ਦੇ ਰੂਪ ਵਿੱਚ ਅੱਜ ਦਾ ਦਿਨ ਅਸੀਂ ਮਨਾਉਂਦੇ ਹਾਂ। ਔਰ ਸਾਡੇ ਵਾਸਤੇ ਸ੍ਰੀ ਨਾਨਕਮੱਤਾ ਸਾਹਿਬ ਗੁਰੂ ਸਾਹਿਬ ਨੇ ਸਾਡੇ ਤੇ ਅਪਾਰ ਬਖਸ਼ਿਸ਼ ਕਰਕੇ ਸਾਨੂੰ ਇਹ ਅਪਾਰ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਇਸ ਸਥਾਨ ਦੇ ਉੱਤੇ ਉਹਨਾਂ ਦੇ ਦੋ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨ ਛੋਹ ਧਰਤੀ ਹੈ, ਜਿੱਥੇ ਸਾਰੀ ਸੰਗਤ ਸਿੱਖ ਪੰਥ ਵੱਡੇ ਪੱਧਰ ਤੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੀਵਾਲੀ ਦਾ ਦਿਨ ਅੱਜ ਦਾ ਦਿਨ ਮਨਾਉਂਦਾ ਬੰਦੀ ਛੋੜ ਦਿਵਸ ਦੇ ਰੂਪ ਵਿੱਚ। ਉੱਥੇ ਯੂਪੀ ਅਤੇ ਉੱਤਰਾਖੰਡ ਦੀ ਸੰਗਤ ਸਾਡੀ ਬਹੁਤ ਵੱਡੀ ਗਿਣਤੀ ਦੇ ਵਿੱਚ ਸ੍ਰੀ ਨਾਨਕਮੱਤਾ ਸਾਹਿਬ ਹਾਜ਼ਰੀ ਭਰ ਕੇ ਵੱਡੇ ਵੱਡੇ ਪੱਧਰ ਤੇ ਇਹ ਦਿਵਾ ਇਹ ਦਿਨ ਜਿਹੜਾ ਹੈ ਇਹ ਮਨਾਇਆ ਜਾਂਦਾ ਹੈ।
ਅੱਛਾ ਜੀ।
ਇਹ ਸਾਲ ਦਾ ਸਭ ਤੋਂ ਵੱਡਾ ਇਹ ਪ੍ਰੋਗਰਾਮ ਜਿਹੜਾ ਹੈ ਦਿਨ ਆ ਔਰ ਮੇਲਾ ਕਹਿ ਸਕਦੇ ਆ ਕਿ ਇਸ ਮੇਲਾ ਜਿਹੜਾ ਹੈ ਇਹ ਸਭ ਤੋਂ ਵੱਡਾ ਕਹਿ ਸਕਦੇ ਹਾਂ ਕਿ ਯੂਪੀ ਦਾ ਦੀਵਾਲੀ ਦਾ ਮੇਲਾ ਸ੍ਰੀ ਨਾਨਕਮੱਤਾ ਸਾਹਿਬ ਇਹ ਜਿਹੜਾ ਮਨਾਇਆ ਜਾਂਦਾ ਹੈ। ਇਹਦੇ ਵਿੱਚ ਇਹਦੀ ਖਾਸੀਅਤ ਇਹ ਆ ਧਰਮਿੰਦਰ ਜੀ ਕਿ ਤੁਸੀਂ ਕਵਰੇਜ ਕੀਤਾ ਹੋਣਾ ਹੈ ਕਿ ਜਿੱਥੇ ਨਾਨਕ ਨਾਮ ਲੇਵਾ ਸਿੱਖ ਪੰਥ ਵੱਡੀ ਗਿਣਤੀ ਵਿੱਚ ਆਉਂਦਾ ਹੈ, ਉੱਥੇ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਸਾਡੇ ਯੂਪੀ ਦੇ ਜਿਹੜੇ ਨੇ ਹਿੰਦੂ ਬਰਾਦਰੀ ਆ, ਜਿਹਦੇ ਵਿੱਚ ਐਸਸੀ ਸਮਾਜ ਬਹੁਤ ਵੱਡੀ ਗਿਣਤੀ ਦੇ ਵਿੱਚ ਆ, ਤੇ ਐਸਸੀ ਤੇ ਓਬੀਸੀ ਦਾ ਸਮਾਜ ਜਿਹੜਾ ਹੈ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਉਹਨਾਂ ਦਾ ਵੱਖਰਾ, ਤੁਹਾਨੂੰ ਹੁਣ ਦਿਖਾਵਾਂਗੇ, ਵੱਖਰਾ ਸਥਾਨ ਉਹਨਾਂ ਦਾ ਬਣਾਇਆ ਹੋਇਆ, ਵੱਖਰੇ ਸ਼ੈੱਡ ਬਣਾਏ ਹੋਏ ਨੇ, ਵੱਖਰਾ ਦੀਵਾਨ ਹਾਲ ਬਣਾਇਆ, ਜਿੱਥੇ ਉਹ ਦੋ ਦਿਨ ਆ ਕਰਕੇ ਰੁਕਦੇ ਨੇ, ਦੀਵਾਲੀ ਮਨਾਉਂਦੇ ਨੇ ਤੇ ਪੂਰੀ ਸ਼ਰਧਾ ਭਾਵਨਾ ਦੇ ਨਾਲ, ਉਹਨਾਂ ਦੀ ਭਾਵਨਾ ਸ਼ਰਧਾ ਦੇਖਣ ਦੇ ਯੋਗ, ਬਹੁਤ ਵੱਡੀ ਸ਼ਰਧਾ ਦੇ ਨਾਲ ਉਹ ਸਾਡੇ ਇਸ ਸਥਾਨ ਤੇ ਆ ਕਰਕੇ ਦੀਵਾਲੀ ਦਾ ਦਿਨ ਮਨਾਉਂਦੇ ਨੇ।
ਹਾਂਜੀ। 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 ਅੱਛਾ ਜੀ। ਅੱਛਾ।
ਔਰ ਮੇਰੇ ਖਿਆਲ 'ਚ ਤਿੰਨ ਤਿੰਨ ਸੌ ਚਾਰ ਚਾਰ ਸੌ ਕਿਲੋਮੀਟਰ ਜਿਹੜਾ ਹੈ ਉਹ ਲੰਮਾ ਸਫ਼ਰ ਤੈਅ ਕਰਕੇ ਉਹ ਇਸ ਸਥਾਨ ਤੇ ਆਉਂਦੇ ਨੇ। ਤੇ ਬੜੀ ਖੁਸ਼ੀ ਦੀ ਗੱਲ ਆ, ਮੈਂ ਸਾਰੀਆਂ ਸੰਗਤਾਂ ਨੂੰ ਤੇ Baithak Tv ਨੂੰ, ਤੁਹਾਡੀ ਸਾਰੀ ਟੀਮ ਨੂੰ ਇਸ ਦਿਨ ਦੀਆਂ ਪਾਵਨ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪ ਜੀ ਨੂੰ, ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਯੂਪੀ ਅਤੇ ਉੱਤਰਾਖੰਡ ਤੇ ਪੰਜਾਬ ਦੀ ਸੰਗਤਾਂ।
ਅੱਛਾ ਸਿੰਘ ਸਾਹਿਬ, ਇੱਕ ਗੱਲ ਮੈਨੂੰ ਹੁਣੇ ਯਾਦ ਆਈ ਆਪ ਜੀ ਦੀ ਕਿ ਆਪਾਂ ਪਹਿਲਾਂ ਵੀ ਮਿਲੇ ਸੀਗੇ ਜੋ ਅਸਾਮ ਤੋਂ ਨਗਰ ਕੀਰਤਨ ਆਇਆ ਸੀਗਾ, ਤੇ ਉਦੋਂ ਆਪਾਂ ਇੱਕ ਗੱਲ ਕੀਤੀ ਸੀਗੀ ਕਿ ਇੱਥੇ ਪੰਜਾਬੀਆਂ ਦੀ ਜਨਸੰਖਿਆ ਬੜੀ ਘੱਟ ਹੈ।
ਜੀ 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 ਹਾਂਜੀ
ਹੈ ਥੋੜਾ ਜਿਹਾ ਇਹ ਆਪਣੇ ਸਰਦਾਰਾਂ 'ਚ ਕਈ ਲੋਕਾਂ ਨੇ ਚੁੱਕਿਆ ਸੀਗਾ, ਕਈਆਂ ਨੇ ਇਹ ਵੀ ਚੁੱਕਿਆ ਸੀਗਾ ਕਿ ਪੰਜਾਬੀ ਬੋਲਦੇ ਆ ਨਹੀਂ ਬੋਲਦੇ ਆ। ਬਟ ਤੁਹਾਡੀ ਹੀ ਵੀਡੀਓ ਤੇ ਕਈ ਲੋਕਾਂ ਨੇ ਕਮੈਂਟ ਬੜੇ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਮਤਲਬ ਜੇ ਤੁਸੀਂ ਉੱਥੇ ਆਪਣਾ ਬੜਾਵਾ ਦਿਖਾਉਣ ਲਈ ਕਰ ਰਹੇ ਹੋ ਇਦਾਂ ਹੈ, ਟੀਵੀ ਚੈਨਲਾਂ ਦੇ ਮਾਧਿਅਮ ਰਾਹੀਂ ਤੁਸੀਂ ਦਿਖਾ ਰਹੇ ਹੋ ਪੰਜਾਬੀ। ਹੁਣ ਮੈਂ ਇਹ ਦੱਸਣਾ ਚਾਹੁੰਦਾ ਕਿ ਚਲੋ ਉਦੋਂ ਤੋਂ ਨਗਰ ਕੀਰਤਨ ਆਇਆ ਸੀਗਾ, ਅੱਜ ਬੰਦੀ ਛੋੜ ਦਿਵਸ ਚੱਲ ਰਹੇ ਨੇ, ਆਪਣਾ ਦਿਹਾੜਾ ਚੱਲ ਰਿਹਾ
ਹਾਂਜੀ, ਤੁਸੀਂ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੇ ਪ੍ਰੋਗਰਾਮ ਤੁਸੀਂ ਕਵਰੇਜ ਕਰਿਆ ਕਰੋ।
ਕਰਿਆ ਜੀ।
ਤੁਸੀਂ ਪਹਿਲੋਂ ਵੀ ਇੱਕ ਦੋ ਪ੍ਰੋਗਰਾਮ ਭੂਰੀ ਵਾਲਿਆਂ ਦੇ ਜਿੱਥੇ ਪ੍ਰੋਗਰਾਮ ਸੀ ਤੁਸੀਂ ਕਵਰ ਕੀਤੇ ਆ, ਤੁਸੀਂ ਉਹ ਜ਼ਰੂਰ ਸਾਰੇ ਕਵਰ ਕਰਕੇ ਤੁਸੀਂ ਦੁਨੀਆ ਨੂੰ ਦਿਖਾਓ ਕਿ ਕਿਸੇ ਵੀ ਹਾਲਤ ਦੇ ਵਿੱਚ ਸਿੱਖ ਇੱਥੇ ਪੰਜਾਬ ਨਾਲੋਂ ਘੱਟ ਨਹੀਂਗਾ।
ਹਾਂਜੀ ਹਾਂਜੀ, ਮੈਂ ਉਹ ਵੀ ਦਿਖਾਇਆ ਸੀਗਾ। ਹਾਂਜੀ ਹਾਂਜੀ। ਨਹੀਂ ਜੀ,
ਪੰਜਾਬ ਦਾ ਜ਼ਿਆਦਾਤਰ ਸਿੱਖ ਸਾਡਾ ਏ ਉਹ ਬਾਹਰ ਜਾ ਚੁੱਕਾ ਹੈ।
ਬਾਹਰ ਜਾ
ਅੱਜ ਫਿਰ ਵੀ ਯੂਪੀ ਦੇ ਵਿੱਚ ਸਾਡੇ ਨਸ਼ੇ ਤੋਂ ਰਹਿਤ ਆ, ਨਸ਼ੇ ਤੋਂ ਰਹਿਤ ਨੌਜਵਾਨ ਨੇ। ਸਾਡੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ੇ ਦਾ ਪ੍ਰਚਲਨ ਜਿਹੜਾ ਹੈ ਇਸ ਯੂਪੀ ਦੇ ਵਿੱਚ ਨਾ ਦੇ ਬਰਾਬਰ ਆ, ਇੱਕ ਪਰਸੈਂਟ ਆ।
ਨਾ ਬਰਾਬਰ
ਗੁਰੂ ਮਹਾਰਾਜ ਦੀ ਬੜੀ ਬਖਸ਼ਿਸ਼ ਆ। ਔਰ ਸਿੱਖੀ ਤੁਸੀਂ ਤੁਹਾਨੂੰ ਸਾਰੀਆਂ ਕਿਤੇ ਵੀ ਕਿਸੇ ਦੀ ਦਾੜੀ ਕੱਟੀ ਵਾਲਾ ਜਾਂ ਕੋਈ ਨੌਜਵਾਨ ਵਾਲ ਕੱਟੇ ਵਾਲਾ ਤੁਹਾਨੂੰ ਬਹੁਤ ਘੱਟ ਨਜ਼ਰ ਆਏਗਾ। ਅੱਜ ਵੱਡੀ ਗਿਣਤੀ ਦੇ ਵਿੱਚ ਸਾਡਾ ਸਿੱਖੀ ਦਾ ਪ੍ਰਚਾਰ ਜਿਹੜਾ ਹੈ ਇਹ ਧੁਰਾ ਤਰਾਈ ਦੇ ਵਿੱਚ ਬਹੁਤ ਖੇਤਰਫਲ ਦੇ ਹਿਸਾਬ ਨਾਲ ਵੀ ਸਾਡੇ ਬਹੁਤ ਆ। ਤੇ ਲੇਕਿਨ ਮੈਂ ਜਿਸ ਤਰ੍ਹਾਂ ਇੱਕ ਦਿਨ ਪਹਿਲਾਂ ਵੀ ਆਪ ਜੀ ਨਾਲ ਜ਼ਿਕਰ ਕੀਤਾ ਸੀ, ਪੰਜਾਬ ਦਾ ਜਿਹੜਾ ਖੇਤਰਫਲ ਆ ਬਹੁਤ ਛੋਟਾ ਹੈ, ਕਿਉਂਕਿ ਪੰਜਾਬ ਨੂੰ ਕੱਟ ਕੇ ਕੁਝ ਤੇ ਪਾਕਿਸਤਾਨ ਦੇ ਨਾਲ ਮਿਲਾ ਦਿੱਤਾ ਗਿਆ, ਕੁਝ ਚੰਡੀਗੜ੍ਹ ਅਲੱਗ ਕਰ ਦਿੱਤਾ ਗਿਆ, ਸਹਾਰਨਪੁਰ ਦਾ ਏਰੀਆ ਅਲੱਗ ਕਰ ਦਿੱਤਾ ਗਿਆ, ਹਰਿਆਣੇ ਨੂੰ ਦੇ ਦਿੱਤਾ ਗਿਆ।
ਛੋਟਾ ਹੈ। ਹਾਂਜੀ, ਪਾਕਿਸਤਾਨ ਦੇ।
ਇਸ ਕਰਕੇ ਉੱਥੇ ਜਿੱਥੇ ਇਸ ਏਰੀਏ ਨੂੰ ਕੱਟਿਆ ਗਿਆ, ਜਿੱਥੇ ਇਹਨਾਂ ਨੇ ਸਰਕਾਰਾਂ ਨੇ ਸਾਜ਼ਿਸ਼ ਕੀਤੀ, ਉੱਥੇ ਬਹੁਤ ਵੱਡੀ ਗੁਰੂ ਮਹਾਰਾਜ ਦੀ ਬਖਸ਼ਿਸ਼ ਵੀ ਹੋਈ ਆ ਕਿ ਯੂਪੀ ਦੇ ਵਿੱਚ ਅੱਜ ਸਾਡੀ ਗਿਣਤੀ ਜਿਹੜੀ ਆ ਬਹੁਤ ਠੀਕ ਠਾਕ ਆ ਔਰ ਰਾਜਨੀਤਿਕ ਰੂਪ ਦੇ ਵਿੱਚ ਅਸੀਂ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਤਾਕਤ ਬਣ ਕੇ ਅਸੀਂ ਉੱਭਰਾਂਗੇ। ਅਸੀਂ ਇੱਥੇ ਸਰਕਾਰ ਆਪਦੇ ਹਿੰਮਤ ਨਾਲ, ਮਤਲਬ ਆਪਦੀ ਗਿਣਤੀ ਨਾਲ ਤਾਂ ਨਹੀਂ ਬਣਾ ਸਕਦੇ ਅਸੀਂ, ਕਿਉਂਕਿ ਲੋਕਤੰਤਰ, ਲੇਕਿਨ ਅਸੀਂ ਬਣਾਉਣ ਤੇ ਵਿਗਾੜਨ ਦਾ ਵਿਗਾੜਨ ਦਾ ਕੰਮ ਅਸੀਂ ਕਰ ਸਕਦੇ ਹਾਂ।
ਅੱਛਾ ਜੀ। ਹਾਂਜੀ।
ਅਸੀਂ ਜਿਹਨੂੰ ਚਾਹੀਏ ਉਹਨੂੰ ਬਣਾ ਸਕਦੇ ਹਾਂ, ਜਿਹਨੂੰ ਚਾਹੀਏ ਉਹਨੂੰ ਹਰਾ ਸਕਦੇ ਹਾਂ। ਸਾਡੀਆਂ ਤੀਹ ਤੋਂ ਚਾਲੀ ਸੀਟਾਂ ਇਹੋ ਜਿਹੀਆਂ ਹੈਗੀਆਂ ਨੇ ਜਿੱਥੇ ਸਿੱਖਾਂ ਦਾ ਪੂਰਾ ਪ੍ਰਭਾਵ ਆ, ਤੇ ਅੱਠ ਦਸ ਸੀਟਾਂ ਸਾਡੀਆਂ ਲੋਕ ਸਭਾ ਦੀਆਂ ਵੀ ਇਹੋ ਜਿਹੀਆਂ ਹੈਗੀਆਂ ਨੇ ਜਿੱਥੇ ਅਸੀਂ ਹਰਾ ਤੇ ਜਿਤਾ ਸਕਦੇ ਹਾਂ।
ਪ੍ਰਭਾਵ ਹੈ।
ਲੇਕਿਨ ਅਸੀਂ ਆਪਣੇ ਬਲ ਤੇ ਨਹੀਂ ਅਸੀਂ ਪੂਰਾ ਸਾਰੀਆਂ ਸੀਟਾਂ ਜਿੱਤ ਸਕਦੇ, ਲੇਕਿਨ ਹਰਾਉਣ ਜਿਤਾਉਣ ਦੀ ਤਾਕਤ ਸਾਡੀ ਹੈਗੀ ਆ। ਪੰਜਾਬ ਦੇ ਵਿੱਚ ਜਿੱਥੇ ਇੱਕ ਸੌ ਸਤਾਰਾਂ ਸੀਟਾਂ ਨੇ, ਉੱਥੇ ਸਾਡੀਆਂ ਯੂਪੀ ਦੇ ਵਿੱਚ ਚਾਰ ਸੌ ਦੇ ਕਰੀਬ ਸੀਟਾਂ ਨੇ, ਲੇਕਿਨ ਚਾਲੀ ਤੋਂ ਪੰਜਾਹ ਸੀਟਾਂ ਸਾਡੀਆਂ ਇਹੋ ਜਿਹੀਆਂ ਨੇ ਜਿੱਥੇ ਅਸੀਂ ਆਪਣਾ ਪ੍ਰਭਾਵ ਰੱਖਦੇ ਹਾਂ। ਸੀਟਾਂ ਤੇ ਜ਼ਿਆਦੀਆਂ ਨੇ, ਹੋਰ ਵੀ ਪੰਜ ਪੰਜ ਹਜ਼ਾਰ, ਸੱਤ ਸੱਤ ਹਜ਼ਾਰ ਕਈ ਸੀਟਾਂ ਤੇ ਹੈਗੇ ਨੇ ਜਿਨ੍ਹਾਂ ਦੀ ਮੈਂ ਗੱਲ ਨਹੀਂ ਕਰਦਾ, ਲੇਕਿਨ ਜਿੱਥੇ ਤੀਹ ਤੋਂ ਚਾਲੀ ਚਾਲੀ ਹਜ਼ਾਰ, ਪੰਜਾਹ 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 ਹਜ਼ਾਰ ਇੱਕ ਇੱਕ ਸੀਟ ਤੇ ਆ, ਉਹ ਤੀਹ ਤੋਂ ਚਾਲੀ ਸੀਟਾਂ ਇਹੋ ਜਿਹੀਆਂ ਹੈਗੀਆਂ ਨੇ।
ਹਾਂਜੀ, ਸੀਟਾਂ ਤਾਂ। ਅੱਛਾ, ਮੈਂ ਇੱਕ ਆਪਣੀ ਸੰਗਤ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਦੇਖੋ ਯੂਪੀ ਤੇ ਯੂਕੇ 'ਚ ਸਰਦਾਰ ਦਾ, ਜੱਟਾਂ ਦਾ ਕਿੰਨਾ ਸਿੱਕਾ ਚੱਲਦਾ। ਇੱਥੇ ਬਹੁਤ ਸਾਰੇ ਏਦਾਂ ਦੇ ਸਿੱਖ ਨੇਤਾ ਹੈਗੇ ਆ ਜਿਹੜੇ ਬਹੁਤ ਜਲਦੀ ਤੇ ਬਹੁਤ ਛੇਤੀ ਉੱਭਰ ਉੱਭਰ ਕੇ ਆ ਰਹੇ ਆ। ਜਿੱਦਾਂ ਕਿ ਆਪਣੇ ਸਿੱਖ ਸਮਾਜ 'ਚ ਹੀ ਹੈਗੇ ਨੇ ਆਪਣੇ ਕੁਲਦੀਪ ਸਿੰਘ ਭੁੱਲਰ ਜੀ, ਜਿਹੜੇ ਸਮਾਜਵਾਦੀ ਪਾਰਟੀ ਤੋਂ ਭੁੱਲਰ ਸਾਹਿਬ ਉੱਭਰ ਕੇ ਆ ਰਹੇ ਆ। ਇਹ ਪਹਿਲਾਂ ਵੀ ਬਹੁਤ ਕਾਫੀ ਟਾਈਮ ਤੋਂ ਇਸ ਚੀਜ਼ 'ਚ ਸੀਗੇ ਤੇ ਹੁਣ ਇਹ ਬੜਾ ਆਕਰਸ਼ਿਤ ਹੋ ਕੇ ਤੇ ਇਹਨਾਂ ਨੇ ਸਰਦਾਰਾਂ ਨੂੰ ਸਪੋਰਟ ਕਰਕੇ ਤੇ ਕਾਫੀ ਅੱਗੇ ਆ ਰਹੇ ਆ। ਤੇ ਸਾਡੇ ਇਸ ਟਾਈਮ ਮੌਜੂਦਾ ਜਿਹੜੀ ਗਵਰਨਮੈਂਟ ਜੋ ਵੀ ਹੈਗੀ ਆ, ਉਹਨਾਂ 'ਚ ਵੀ ਦੋ ਤਿੰਨ ਮੰਤਰੀ ਪਦ 'ਚ ਵੀ ਹੈਗੇ ਨੇ। ਅਸੀਂ ਨਾਮ ਨਹੀਂ ਲਵਾਂਗੇ, ਬਟ ਉਹ ਮੰਤਰੀ ਪਦ 'ਚ ਵੀ ਹੈਗੇ ਆ ਸਰਦਾਰ ਹੁੰਦੇ ਹੋਏ। ਯੂਪੀ 'ਚ ਸਾਰੀ ਪੋਪੂਲੇਸ਼ਨ ਜਿਹੜੀ ਹੈਗੀ ਆ ਹਿੰਦੂ ਤੇ ਮੁਸਲਮਾਨ ਦੀ ਹੈਗੀ ਆ, ਤੀਜੇ ਨੰਬਰ ਤੇ ਸਰਦਾਰ ਹੁੰਦੇ ਆ। ਤੇ ਉਹਦੇ 'ਚ ਸਾਡੇ ਆ ਦੋ ਤੋਂ ਤਿੰਨ ਸੀਟਾਂ ਇੱਦਾਂ ਦੀਆਂ ਹੈਗੀਆਂ ਜਿਨ੍ਹਾਂ 'ਚ ਜਿਹੜੇ ਸਿੱਖ ਹੈਗੇ ਆ ਉਹ ਵੱਡੇ ਅਹੁਦਿਆਂ ਤੇ ਹੈਗੇ ਆ। ਹੋਰ ਯੂਕੇ 'ਚ, ਉੱਤਰਾਖੰਡ 'ਚ ਜਾਈਏ, ਉੱਥੇ ਵੀ ਕਈ ਇੱਦਾਂ ਦੇ ਸਰਦਾਰ ਸਿੱਖ ਨੇਤਾ ਹੈਗੇ ਜਿਹੜੇ ਉੱਭਰ ਕੇ ਬਹੁਤ ਛੇਤੀ ਆ ਰਹੇ ਨੇ। ਆਉਣ ਵਾਲੀ ਸਰਕਾਰਾਂ 'ਚ ਉਹਨਾਂ ਦਾ ਪੂਰਾ ਦਮਖਮ ਹੋਏਗਾ, ਪੂਰਾ ਉੱਭਰ ਕੇ ਉਹ ਪੂਰੇ ਜੋਸ਼ ਉਲਾਸ ਨਾਲ ਆਉਗੇ। ਤਾਂ ਹੀ ਅਖਿਲੇਸ਼ ਜੀ ਨੇ ਵੀ ਰੀਸੈਂਟਲੀ ਕਿਹਾ ਸੀਗਾ ਕਿ ਸਤਾਈ ਦੇ ਸਰਦਾਰ, ਸਤਾਈ ਦੋ ਹਜ਼ਾਰ ਸਤਾਈ 'ਚ ਸਰਦਾਰਾਂ ਦੇ ਸਤਾਈ ਸਰਦਾਰਾਂ ਦਾ ਪੂਰਾ ਦਮਖਮ ਹੋਏਗਾ। ਤੇ ਅਸੀਂ ਪੰਜਾਬ ਨੂੰ ਕਵਾਂਗੇ ਕਿ ਤੁਸੀਂ ਵੀ ਸਾਨੂੰ ਪੰਜਾਬ ਨੂੰ ਯੂਪੀ ਤੇ ਉੱਤਰਾਖੰਡ ਵਾਂਗੂ ਹੀ ਆਪਣੇ ਭਰਾ ਸਮਝੋ। ਅਗਰ ਤੁਸੀਂ ਹਰਿਆਣੇ ਨੂੰ ਆਪਣੀ ਸੱਜੀ ਬਾਂਹ ਸਮਝਦੇ ਹੋ ਤੇ ਯੂਕੇ ਤੇ ਯੂਪੀ ਨੂੰ ਆਪਣੀ ਖੱਬੀ ਬਾਂਹ ਸਮਝੋ। ਅਸੀਂ ਤੁਹਾਡੇ ਨਾਲ ਹੈਗੇ ਆ, ਤੁਹਾਡੇ ਨਾਲ ਚੱਲਾਂਗੇ, ਤੁਹਾਡੇ ਨਾਲ ਹਰੇਕ ਵਕਤ ਹਮੇਸ਼ਾ ਤੁਹਾਡੇ ਨਾਲ ਖੜੇ ਹੈਗੇ। ਮੈਂ ਭੁੱਲਰ ਸਾਹਿਬ ਨੂੰ ਇੱਕ ਗੱਲ ਕੁਛ ਪੁੱਛਣਾ ਚਾਹਾਂਗਾ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਸਰਕਾਰ ਬਦਲਣ ਜਾ ਰਹੇ ਹੈਗੇ, ਉਹਦੇ ਬਾਰੇ ਕੁਛ ਥੋੜਾ ਜਿਹਾ ਵਿਚਾਰ ਦੱਸੋ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਜਿਹੜਾ ਆਪ ਜੀ ਦਾ ਪਹਿਲੋ ਕੁਐਸਚਨ ਸੀ ਤੇ ਉਹ ਅਸੀਂ ਯੂਪੀ ਪੰਜਾਬ ਵਾਲੇ, ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਵਾਲੇ ਸਾਨੂੰ ਕਿਤੇ ਨਾ ਕਿਤੇ ਉਹਨਾਂ ਉਹ ਨਹੀਂ ਜਾਣਦੇ ਤੇ ਸਾਡੇ ਨਾਲ ਥੋੜਾ ਜਿਹਾ ਵਿਤਕਰਾ ਕਰਦੇ ਕਿ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਉਹ ਇਹ ਨਹੀਂ ਸੋਚਦੇ ਕਿ ਸਾਡੇ ਭਰਾ ਯੂਪੀ ਦੇ ਵਿੱਚ ਵੀ ਨੇ, ਉੱਤਰਾਖੰਡ ਦੇ ਵਿੱਚ ਵੀ ਨੇ, ਮੱਧ ਪ੍ਰਦੇਸ਼ ਦੇ ਵਿੱਚ ਵੀ ਨੇ, ਬਿਹਾਰ ਦੇ ਵਿੱਚ ਵੀ ਨੇ।
ਹਾਂਜੀ, ਥੋੜਾ ਜਿਹਾ ਪਿੱਛੇ ਕਰਦੇ ਆ। ਮਤਲਬ
ਉਹ ਸਾਨੂੰ ਨਜ਼ਰ ਅੰਦਾਜ਼ ਕਰਦੇ ਨੇ ਇਸ ਤਰ੍ਹਾਂ ਕਈ ਵਾਰੀ, ਤੇ ਕਈ ਵਾਰੀ ਸਾਨੂੰ ਇਹ ਮਹਿਸੂਸ ਹੁੰਦਾ ਕਿ ਸਾਡੀ ਇਹਨਾਂ ਨੇ ਸੁਪਾਰੀ ਦਿੱਤੀ ਹੋਈ ਆ, ਤੇ ਉਹ ਆਪਣਾ ਕੋਈ ਵੀ ਇਹੋ ਜਿਹਾ ਗਰਮ ਬਿਆਨ ਦੇਣ ਤੋਂ ਪਹਿਲਾਂ ਉਹ ਇਹ ਨਹੀਂ ਸੋਚਦੇ।
ਹਾਂਜੀ ਹਾਂਜੀ
ਲੇਕਿਨ ਅਸੀਂ ਹਰ ਤਰੀਕੇ ਨਾਲ, ਚਾਹੇ ਹੁਣ ਹੜ੍ਹ ਆਏ ਆ, ਤੁਸੀਂ ਵੇਖਿਆ ਹੋਵੇਗਾ ਕਿ ਯੂਪੀ ਦੇ ਲੋਕਾਂ ਨੇ ਕੋਈ ਸਿੱਖ, ਕੋਈ ਵੀਰ, ਕੋਈ ਮੁਸਲਮਾਨ ਵੀਰ, ਕੋਈ ਇਹੋ ਜਿਹਾ ਨਹੀਂ ਸੀ ਜਿੰਨੇ ਪੰਜਾਬ ਦੇ ਉਹਨਾਂ ਵੀਰਾਂ ਦੀ ਮਦਦ ਲਈ ਬਾਂਹ ਨਾ ਅੱਗੇ ਵਧਾਈ ਹੋਵੇ।
ਹਾਂਜੀ ਨਾ
ਅਸੀਂ ਵੱਧ ਚੜ੍ਹ ਕੇ ਉੱਥੋਂ ਦਾ, ਸਾਡੇ ਲੀਡਰ ਅਖਿਲੇਸ਼ ਯਾਦਵ ਜੀ ਨੇ ਸਪੈਸ਼ਲ ਇੱਕ ਟੀਮ ਜਿਹੜੀ ਆ ਦੋ ਤਿੰਨ ਚਾਰ ਲੀਡਰਾਂ ਦੀ, ਮੇਰੇ ਕਹਿਣ ਤੇ ਚਾਰ ਲੀਡਰ ਉੱਥੇ ਪਹੁੰਚੇ ਆ, ਸਾਡੇ ਚਾਰ ਐਮਪੀ ਉੱਥੇ ਪਹੁੰਚੇ ਆ।
ਟੀਮ ਬਣਾਈ ਸੀਗੀ।
ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਉੱਥੇ ਪ੍ਰੈਸ ਕਾਨਫਰੰਸ ਕਰਕੇ ਅਸੀਂ ਕਿਹਾ ਏ ਕਿ ਸੋਲਾਂ ਸੌ ਕਰੋੜ ਰੁਪਈਆ ਸੈਂਟਰ ਨੇ ਜਿਹੜਾ ਦਿੱਤਾ ਇਹ ਬਹੁਤ ਘੱਟ ਆ, ਔਰ ਅਸੀਂ ਜਿੱਦਣ ਸ਼ਾਸਨ ਚੱਲੇਗਾ ਉਦਣ ਅਸੀਂ ਪੰਜਾਬ ਨੂੰ ਦੱਸ ਦਿਆਂਗੇ ਕਿ ਯੂਪੀ ਦੇ ਸਿੱਖਾਂ ਦੀ ਕਿੰਨੀ ਤਾਕਤ ਆ।
ਹਾਂਜੀ।
ਯੂਪੀ ਦੇ ਸਿੱਖਾਂ ਦੀ ਵਜ੍ਹਾ ਨਾਲ ਸਾਡੇ ਪੈਂਤੀ ਤੋਂ ਸੈਂਤੀ ਐਮਪੀ ਜਿਹੜੇ ਆ, ਸਾਡੇ ਸਾਂਸਦ ਨੇ, ਸਾਡੇ ਪਾਰਲੀਮੈਂਟ ਮੈਂਬਰ ਨੇ, ਉਹ ਪੂਰੇ ਪੰਜਾਬ ਦੇ ਨਾਲ ਖਲੋਣਗੇ। ਔਰ ਪਹਿਲੇ ਦਿਨ ਜਿੱਦਾਂ ਸੈਸ਼ਨ ਚੱਲੇਗਾ ਉਦਣ ਪੂਰੇ ਪੰਜਾਬ ਦੇ ਨਾਲ ਖਲੋਣਗੇ।
ਹਾਂਜੀ।
ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸਿੱਖਾਂ ਦੀ, ਯੂਪੀ ਦੇ ਵਿੱਚ ਵਸਦੇ ਸਿੱਖ ਕਿਸ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਨਾਲ ਖਲੋਤੇ ਨੇ। ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਹੈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਿੰਨੇ ਅੰਦੋਲਨ ਹੋ ਰਿਹਾ।
ਹਾਂਜੀ ਹਾਂਜੀ
ਮੈਂ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਬੰਦੀ ਸਿੰਘ ਅਗਰ ਕਿਸੇ ਨੇ ਛੱਡੇ ਨੇ ਹਿੰਦੁਸਤਾਨ ਦੇ ਵਿੱਚ ਤੇ ਅਖਿਲੇਸ਼ ਯਾਦਵ ਜੀ, ਸਮਾਜਵਾਦੀ ਪਾਰਟੀ, ਮੁਲਾਇਮ ਸਿੰਘ ਯਾਦਵ ਜੀ ਦੀ ਦੇਣ ਆ, ਜਿਨੇ ਬੰਦੀ ਸਿੰਘ ਸਰਕਾਰ ਬਣਨ ਤੇ ਪੰਦਰਾਂ ਦਿਨ ਦੇ ਅੰਦਰ ਟਾਡਾ ਖਤਮ ਕਰਕੇ ਬੰਦੀ ਸਿੰਘ ਛੱਡੇ ਸੀ।
ਤੇ ਅਖਿਲੇਸ਼ ਜੀ ਯਾਦਵ ਜੀ ਸਮਾਜ ਪਾਰਟੀ।
ਇਸ ਕਰਕੇ ਜਿਹੜਾ ਅੰਦੋਲਨ ਚੱਲ ਰਿਹਾ ਸੀ ਆਪਣੇ ਮੁਹਾਲੀ ਦੇ ਵਿੱਚ ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ, ਉਸ ਅੰਦੋਲਨ ਨੂੰ ਸਪੋਰਟ ਦੇਣ ਵਾਸਤੇ ਮੈਨੂੰ ਸਪੈਸ਼ਲ ਤੌਰ ਤੇ ਮੈਨੂੰ ਭੇਜਿਆ ਗਿਆ ਪੰਜਾਬ ਦੇ ਵਿੱਚ ਕਿ ਤੁਸੀਂ ਉਹ ਸਪੋਰਟ ਕਰਕੇ ਆਓ, ਅਸੀਂ ਅਸੀਂ ਉਸ ਮਾਮਲੇ ਨੂੰ ਪਾਰਲੀਮੈਂਟ ਦੇ ਵਿੱਚ ਵੀ ਚੁੱਕਾਂਗੇ।
ਅੱਛਾ ਜੀ।
ਲੇਕਿਨ ਸਾਡੇ ਪੰਜਾਬ ਦੇ ਕਿਸੇ ਪਾਰਲੀਮੈਂਟ ਮੈਂਬਰ ਨੇ, ਸਾਨੂੰ ਅਫਸੋਸ ਹੈ ਇਸ ਗੱਲ ਦਾ ਕਿ ਇਸ ਮਾਮਲੇ ਦੇ ਵਿੱਚ ਸਾਡਾ ਸਾਥ ਨਹੀਂ ਦਿੱਤਾ।
ਅੱਛਾ ਜੀ।
ਅਗਰ ਅੱਜ ਪਾਰਲੀਮੈਂਟ ਸਾਨੂੰ ਦੋ ਪਾਰਲੀਮੈਂਟ ਮੈਂਬਰ ਸਾਡੇ ਨਾਲ ਆ ਜਾਣ, ਅਸੀਂ ਸੈਂਤੀ ਦੇ ਸੈਂਤੀ ਪਾਰਲੀਮੈਂਟ ਮੈਂਬਰ ਜਿਹੜੇ ਆ ਪੰਜਾਬ ਦੇ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਲੋਕ ਸਭਾ ਦੇ ਵਿੱਚ ਪ੍ਰੋਟੈਸਟ ਕਰਨ ਦਾ ਕੰਮ ਕਰਨਗੇ ਸਾਡੇ
ਸੋ ਆਪ ਜੀ ਨੇ ਦੇਖਿਆ ਕਿੰਨੀ ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਅਗਰ ਪੰਜਾਬ ਤੋਂ ਦੋ ਦੋ ਐਮਪੀ ਹੈ ਨਾ, ਦੋ ਐਮਪੀ ਕੋਈ ਵੀ ਪਾਰਟੀ ਦੇ ਯੂਪੀ ਸਰਕਾਰ ਦਾ ਸਾਥ ਦੇ ਦੇਣ ਤੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਪ੍ਰੋਟੈਸਟ ਕਰ ਸਕਦੇ ਹੈਗੇ ਆ ਪਾਰਲੀਮੈਂਟ 'ਚ।
ਦੋ ਐਮਪੀ, ਕਿਸੇ ਕੋਈ ਵੀ ਪਾਰਲੀ ਕੋਈ ਪਾਰਟੀ।
ਸੋ ਇਹ ਰਾਜਨੀਤੀ ਦਾ ਖੇਲ ਥੋੜਾ ਜਿਹਾ ਖਤਮ ਕੀਤਾ ਜਾਏ, ਥੋੜਾ ਜਿਹਾ ਸਿੱਖਾਂ ਬਾਰੇ ਵੀ ਸੋਚੋ। ਮੇਰਾ ਸਿੱਧਾ ਸਵਾਲ ਹੈਗਾ ਸਾਰੇ ਲੋਕਾਂ ਨੂੰ, ਸਾਰੀ ਪੰਜਾਬੀ ਸਭਿਅਤਾ ਨੂੰ ਕਿ ਪਲੀਜ਼ ਆਪਣੀ ਪੰਜਾਬੀਅਤ ਨੂੰ ਬਚਾਓ। ਕਹਿੰਦੇ ਆ ਨਾ ਕਿ ਅੰਗਰੇਜ਼ ਕਹਿੰਦੇ ਸੀਗੇ ਕਿਸੇ ਨੂੰ ਖਤਮ ਕਰਨਾ ਹੋਏ ਤੇ ਉਹਦੀ ਮਾਂ ਬੋਲੀ ਨਾ ਉਹਨੂੰ ਤੋੜ ਦਿਓ।
ਸੋ ਇਹ ਆਪਾਂ ਇਹਨੂੰ ਖਤਮ ਨਹੀਂ ਕਰਨਾ, ਆਪਣੀ ਆਪਣੀ ਮਾਂ ਬੋਲੀ ਨੂੰ ਜਿੰਦਾ ਰੱਖਣਾ, ਪੰਜਾਬੀਅਤ ਨੂੰ ਮੁੱਠੀ ਬਾਂਧ ਕੇ ਇੱਦਾਂ ਇਕੱਠੇ ਕਰਕੇ ਰੱਖਣਾ ਹੈਗਾ। ਇਹ ਨਹੀਂ ਹੈ ਕਿ ਕੋਈ ਬੰਦਾ ਰਾਹ ਖਾਲਿਸਤਾਨ ਦਾ ਚੁਣ ਲੈ ਜਾਂ ਕੋਈ ਹੋਰ ਕੋਈ ਰਾਜ ਦਾ ਬਣਾਉਣ ਦਾ ਚੁਣ ਲੈ, ਏਦਾਂ ਨਹੀਂ ਕਰੋ, ਇਕੱਠੇ ਹੋ ਕੇ ਚੱਲੋ, ਇੱਕ ਹੋ ਕੇ ਚੱਲੋ। ਤੇ ਆਪਾਂ ਸਿੱਖ ਜਿਹੜੇ ਹੈਗੇ ਆ, ਚਾਹੇ ਥੋੜੀ ਪਰਸੈਂਟੇਜ ਆ, ਦੋ ਪਰਸੈਂਟ ਕਹਿੰਦੇ, ਇਹ ਦੋ ਪਰਸੈਂਟ ਇਹ ਦੋ ਸੌ ਪਰਸੈਂਟ ਬਰਾਬਰ ਹੋ ਸਕਦੇ ਅਗਰ ਅਸੀਂ ਇਕੱਠੇ ਹੋ ਕੇ ਸਾਰੇ ਚੱਲੀਏ। ਕਿੰਨੀ ਹੈਗਾ ਕਿ ਦੋ ਸਿੱਖ ਅਗਰ ਦੋ ਐਮਪੀ ਇਹ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਲਈ ਦੋ ਸੰਸਦ ਅਗਰ ਸਮਰਥਨ ਕਰ ਦਿੰਦੇ ਆ ਜਾਂ ਉੱਥੇ ਸਾਥ ਦੇ ਦਿੰਦੇ ਆ ਯੂਪੀ ਗਵਰਨਮੈਂਟ ਦਾ, ਤੇ ਅਸੀਂ ਉਹਦੇ ਲਈ ਪ੍ਰੋਟੈਸਟ ਕਰ ਸਕਦੇ ਹਾਂ। ਗੱਲਾਂ ਨਾਲ ਬਹੁਤ ਕੁਝ ਕੀਤਾ ਜਾਂਦਾ, ਮਗਰ ਕਰਨਾ ਤੇ ਕਰਨੀ 'ਚ ਬਹੁਤ ਫਰਕ ਹੈਗਾ। ਸੋ ਮੈਂ ਆਪ ਜੀ ਨੂੰ ਇੱਕ ਇਹ ਵੀ ਗੱਲ ਦੱਸਾਂਗਾ ਕਿ ਬੰਦੀ ਸਿੰਘਾਂ ਦਾ ਅੱਜ ਬੰਦੀ ਛੋੜ ਦਿਵਸ ਹੈਗਾ। ਇੱਥੇ ਅੱਜ ਦੇ ਦਿਨ ਵੀ ਬਾਵਨ ਰਾਜਾ ਏ, ਬਾਵਨ ਰਾਜਾ ਜਿਹੜੇ ਸੀਗੇ ਉਹ ਛੱਡੇ ਗਏ ਸੀ। ਸੋ ਅੱਜ ਦੇ ਦਿਨ ਤੋਂ ਹੀ ਅਸੀਂ ਇਹ ਚਾਹੁੰਦੇ ਹਾਂ ਕਿ ਅੱਜ ਇਹ ਜਿਹੜੇ ਬੰਦੀ ਸਿੰਘ ਆਪਣੇ ਰਿਹਾ ਨਹੀਂ ਹੋ ਰਹੇ, ਕਈਆਂ ਨੂੰ ਕਈ ਸਾਲਾਂ ਤੋਂ ਸਜ਼ਾ ਹੋਈਆਂ ਪਈਆਂ ਹੈਗੀਆਂ, ਫਾਂਸੀ ਦੀਆਂ ਸਜ਼ਾ ਹੈਗੀਆਂ, ਰੁਕੀਆਂ ਪਈਆਂ ਹੈਗੀਆਂ, ਪਰੋਲ ਨਹੀਂ ਦਿੱਤੀ ਜਾ ਰਹੀ। ਸਭ ਤੋਂ ਵੱਡੀ ਗੱਲ ਇਹ ਆ, ਬਾਬਾ ਰਾਮ ਰਹੀਮ ਵਰਗੇ ਬੰਦਿਆਂ ਨੂੰ, ਬਾਬਾ ਵੀ ਨਹੀਂ ਕਹਿਣਾ ਚਾਹੀਦਾ, ਰਾਮ ਰਹੀਮ ਵਰਗੇ ਬਲਾਤਕਾਰੀ ਨੂੰ ਇਹ ਫਿਲਮ ਦਾ ਪ੍ਰੋਡਿਊਸ ਕਰਨ ਲਈ ਪਰੋਲ ਦਿੱਤੀ ਜਾ ਸਕਦੀ ਆ, ਬਰਥਡੇ ਮਨਾਉਣ ਲਈ ਪਰੋਲ ਦਿੱਤੀ ਜਾ ਸਕਦੀ ਆ, ਤੇ ਉਹਨਾਂ ਨੂੰ ਇੱਕ ਦਿਨ ਲਈ ਆਪਣੀ ਮਾਂ ਨੂੰ ਮਿਲਣ ਲਈ ਨਹੀਂ ਪਰੋਲ ਦਿੱਤੀ ਜਾ ਸਕਦੀ। ਜਗਤਾਰ ਸਿੰਘ ਹਵਾਰਾ ਜੀ, ਉਹਨਾਂ ਦੀ ਮਾਂ ਕੈਨੇਡਾ ਤੋਂ ਆਈ ਆ, ਉਹਨਾਂ ਨੂੰ ਮਿਲਣ ਲਈ ਇੱਕ ਦਿਨ ਦੀ ਪਰੋਲ ਨਹੀਂ ਦਿੱਤੀ ਜਾ ਸਕਦੀ। ਰਾਜੋਆਣਾ ਜੀ, ਉਹਨਾਂ ਨੇ ਆਪਣਾ ਜੁਰਮ ਜੋ ਵੀ ਕੀਤਾ ਹੈਗਾ ਉਹ ਉਹਨਾਂ ਨੇ ਗਿਲਟੀ ਕੀਤਾ ਹੈਗਾ ਕਿ ਮੈਂ ਕੀਤਾ ਹੈਗਾ, ਉਹਨਾਂ ਨੂੰ ਸਜ਼ਾ ਵੀ ਹੋਈ ਆ, ਉਹਨਾਂ ਦੀ ਸਜ਼ਾ ਜਿਹੜੀ ਫਾਂਸੀ ਦੀ ਸਜ਼ਾ ਉਹਨਾਂ ਨੂੰ ਉਮਰ ਕੈਦ ਚ ਨਹੀਂ ਕੀਤਾ ਜਾ ਰਿਹਾ। ਜੇ ਅਗਰ ਬੰਦਾ ਕੋਈ ਮੰਨ ਗਿਆ ਹੈਗਾ ਕਿ ਮੈਂ ਇੱਕ ਕਰਮ, ਇਹ ਜੋ ਵੀ ਉਹਨਾਂ ਨੇ ਅੱਛਾ ਕੰਮ ਕੀਤਾ ਸੀਗਾ ਉਹ ਮੰਨ ਗਏ ਆ ਕੋਰਟ 'ਚ, ਤੇ ਉਹਨਾਂ ਨੇ ਇੱਕ ਰਿਕੁਐਸਟ ਇਹ ਵੀ ਹੈਗੀ ਹੈ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਕਰ ਦਿੱਤੀ ਜਾਏ ਹੈ। ਸੋ ਮੈਂ ਥੋੜਾ ਜਿਹਾ ਸਾਹਿਬ ਤੋਂ ਇਹ ਵੀ ਪੁੱਛਣਾ ਚਾਹਾਂਗਾ ਕਿ ਆਪ ਬੰਦੀ ਸਿੰਘਾਂ ਲਈ ਕੀ ਕਰੋਗੇ ਕਿ ਅਗਰ ਆਪ ਜੀ ਦੀ ਸਰਕਾਰ ਅਗਲੇ ਆਉਂਦੀ ਹੈ ਸਤਾਈ 'ਚ?
ਵੇਖੋ, ਇਹ ਮਾਮਲਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਹੈ, ਕਿਉਂਕਿ ਯੂਪੀ ਦੇ ਵਿੱਚ ਤਾਂ ਕੋਈ ਬੰਦੀ ਸਿੰਘ ਹੈ ਨਹੀਂਗਾ।
ਅੱਛਾ ਜੀ। ਹਾਂਜੀ।
ਇਸ ਕਰਕੇ ਅਸੀਂ ਸਿਰਫ ਪਾਰਲੀਮੈਂਟ ਦੇ ਵਿੱਚ ਇਹ ਮਾਮਲਾ ਚੁੱਕ ਸਕਦੇ ਹਾਂ।
ਅੱਛਾ ਜੀ।
ਸਾਡੇ ਜਿੰਨੇ ਪਾਰਲੀਮੈਂਟ ਮੈਂਬਰ ਨੇ ਇਹ ਮਾਮਲੇ ਨੂੰ ਪਾਰਲੀਮੈਂਟ ਦੇ ਵਿੱਚ ਚੁੱਕ ਸਕਦੇ ਹਾਂ। ਆਉਣ ਵਾਲੇ ਸੈਸ਼ਨ ਦੇ ਵਿੱਚ ਸਾਨੂੰ ਪੂਰੀ ਉਮੀਦ ਆ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ, ਪੰਜਾਬ ਪਾਰਲੀਮੈਂਟ ਮੈਂਬਰਾਂ ਦੇ ਨਾਲ, ਜਿੰਨੇ ਵੀ ਸਾਡੇ ਨਾਲ ਆਉਣਗੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਸਾਡੇ ਲੀਡਰ ਚੁੱਕਣਗੇ। ਔਰ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਆ, ਸੋਲਾਂ ਸੌ ਕਰੋੜ ਰੁਪਈਆ ਸਿਰਫ ਅੱਥਰੂ ਪੂੰਝਣ ਦਾ ਕੰਮ ਕੀਤਾ, ਤੇ ਉਹ ਊਠ ਦੇ ਮੂੰਹ ਵਿੱਚ ਜੀਰੇ ਦੇ ਵਾਲਾ ਹਿਸਾਬ ਆ, ਉਹ ਕੁਝ ਵੀ ਨਹੀਂ।
ਅੱਥਰੂ ਪੂੰਝਣ ਦਾ ਕੰਮ ਹੈ ਜੀ।
ਹਾਲਾਂਕਿ ਪੰਜਾਬ ਦੇ ਨਾਲ ਪੂਰਾ ਸਮਾਜ ਖੜਾ ਸੀ, ਪੂਰੇ ਸਮਾਜ ਨੇ, ਪੂਰੇ ਸਾਡੇ ਸਿੰਗਰਾਂ ਨੇ, ਪੂਰੇ ਸਾਡੇ ਸੈਲੀਬ੍ਰਿਟੀ ਨੇ ਬਹੁਤ ਵੱਧ ਚੜ੍ਹ ਕੇ ਮਦਦ ਕੀਤੀ ਹੈ। ਯੂਪੀ ਦੇ ਸਿੱਖਾਂ ਨੇ ਤਾਂ ਕਮਾਲ ਕਰ ਦਿੱਤੀ ਆ। ਜਿੰਨੀ ਵੀ ਹੋ ਸਕਦੀ ਸੀ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਸਾਰੀਆਂ ਲੱਗ ਕਰਕੇ ਉਹਨਾਂ ਨੇ ਮਦਦ ਕੀਤੀ ਆ। ਤੇ ਸਾਡੇ ਖਾਸ ਕਰਕੇ ਮੁਸਲਮਾਨ ਭਰਾ ਕੋਈ ਮਸਜਿਦਾਂ ਦੇ ਵਿੱਚੋਂ ਐਲਾਨ ਕਰਕੇ ਉਹਨਾਂ ਨੇ ਦਸ ਦਸ ਰੁਪਈਏ ਤੱਕ ਇਕੱਠੇ ਕਰਕੇ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ।
ਮੁਸਲਮਾਨ ਭਰਾਵਾਂ ਨੇ ਬਹੁਤ ਸਾਥ,
ਸੋ ਇਹ ਮਦਦ ਹਾਲਾਂਕਿ ਬਹੁਤ ਜ਼ਿਆਦਾ ਨਹੀਂ ਗੀ, ਬਹੁਤ ਥੋੜ੍ਹੀ ਆ, ਕਿਉਂਕਿ ਜਿੰਨਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਹੁਤ ਜ਼ਿਆਦਾ ਨੁਕਸਾਨ
ਇਸ ਕਰਕੇ ਅਸੀਂ ਕੇਂਦਰ ਸਰਕਾਰ ਤੋਂ ਮੰਗ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਪੰਜਾਬ ਦੀ ਘੱਟ ਤੋਂ ਘੱਟ ਵੀ ਚਾਲੀ ਹਜ਼ਾਰ ਕਰੋੜ ਰੁਪਈਏ ਦੀ ਮਦਦ ਜਿਹੜੀ ਕੀਤੀ ਜਾਵੇ, ਤਾਂ ਕਿ ਪੰਜਾਬ ਦੇ ਲੋਕ ਫਿਰ ਪੈਰਾਂ ਤੇ ਖੜੇ ਹੋ ਸਕਣ।
ਕੀਤੀ ਜਾਏ।
ਤੇ ਪੰਜਾਬ ਨੇ ਹਮੇਸ਼ਾ ਹੀ ਪੂਰੀ ਦੁਨੀਆ ਦੀ ਮਦਦ ਕੀਤੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਗਾ। ਚਾਹੇ ਉਹ ਸੀਰੀਆ ਹੋਵੇ, ਚਾਹੇ ਗਜ਼ਾ ਹੋਵੇ, ਚਾਹੇ ਫਲਸਤੀਨ ਹੋਵੇ, ਚਾਹੇ ਕਿਸੇ ਵੀ ਏਰੀਆ ਦੇ ਵਿੱਚ, ਚਾਹੇ ਗੁਜਰਾਤ ਹੋਵੇ, ਚਾਹੇ ਉੱਤਰਾਖੰਡ ਹੋਵੇ, ਜਿੱਥੇ ਵੀ ਮੁਸੀਬਤ ਆਪਦਾ ਆਈ ਹੈ ਉੱਥੇ ਪੰਜਾਬ ਦੇ ਲੋਕ ਖੜੇ ਆ ਤੇ ਪੰਜਾਬੀਅਤ ਖੜੀ ਆ, ਪੂਰੀ ਮਾਨਵਤਾ ਦੇ ਨਾਲ ਪੰਜਾਬੀ ਖੜੇ ਨੇ ਬਿਨਾਂ ਕਿਸੇ ਭੇਦਭਾਵ ਦੇ ਨਾਲ। ਤੇ ਉਹਨਾਂ ਦੇ ਨਾਲ ਵੀ ਅੱਜ ਸਾਰੇ ਲੋਕਾਂ ਦਾ ਖੜਨਾ ਬਣਦਾ ਹੈ। ਹਾਲਾਂਕਿ ਸਮਾਂ ਕਾਫੀ ਬੀਤ ਗਿਆ ਹੈ, ਅੱਜ ਤਕਰੀਬਨ ਦੋ ਮਹੀਨੇ ਹੋਣ ਨੂੰ ਜਾ ਰਹੇ ਨੇ, ਤੇ ਲੇਕਿਨ ਉਹ ਉਹਨਾਂ ਨੂੰ ਪੈਰਾਂ ਤੇ ਖੜੇ ਹੋਣ 'ਚ ਅਜੇ ਬੀਜ ਬਿਜਾਈ ਦਾ ਸਮਾਂ ਚੱਲ ਰਿਹਾ, ਲੋਕ ਮਦਦ ਕਰ ਰਹੇ ਆ ਬਿਜਾਈ ਦੀ, ਤੇ ਸਮਾਂ ਲੱਗੇਗਾ, ਅਜੇ ਸਮਾਂ ਲੱਗੇਗਾ ਉਹਨਾਂ ਨੂੰ, ਕਈ ਦੋ ਸਾਲ ਲੱਗ ਸਕਦੇ ਆ, ਪੰਜ ਸਾਲ ਵੀ ਲੱਗ ਸਕਦੇ ਆ ਕੁਛ ਏਰੀਆ ਦੇ ਵਿੱਚ, ਕਿਉਂਕਿ ਅਸੀਂ ਜਾ ਕੇ ਦੇਖ ਕੇ ਆਏ ਆ ਪੰਦਰਾਂ ਪੰਦਰਾਂ ਫੁੱਟ ਪਾਣੀ ਚੱਲਿਆ ਔਰ ਘਰ ਬਰਬਾਦ ਹੋ ਗਏ ਨੇ, ਕੋਈ ਕਿਸੇ ਦਾ ਘਰਾਂ ਦਾ ਨਾਮੋ ਨਿਸ਼ਾਨ ਖਤਮ ਹੋ ਗਏ ਨੇ, ਘਰ ਦਾ ਕੋਈ ਸਮਾਨ ਨਹੀਂ ਬਚਿਆ, ਕਈ ਜੀਅ ਚਲੇ ਗਏ ਨੇ, ਬਹੁਤ ਮੌਤਾਂ ਹੋ ਚੁੱਕੀਆਂ ਨੇ, ਬਹੁਤ ਬਿਮਾਰ ਹੋ ਚੁੱਕੇ ਨੇ, ਕਈਆਂ ਕੋਲੋਂ ਖਾਣ ਦਾ ਵੀ ਬਹੁਤ ਦਿੱਕਤ ਹੈ।
ਹਾਂਜੀ, ਚੱਲਿਆ।
ਲੇਕਿਨ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਸਾਡੀ ਕੌਮ ਤੇ ਕਿ ਭੁੱਖਾ ਨਹੀਂ ਕੋਈ ਮਰ ਸਕਦਾ। ਸਾਡੇ ਗੁਰੂ ਘਰ ਨੇ, ਸਾਡੇ ਲੰਗਰ ਚੱਲਦੇ ਨੇ। ਸੋ ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਮਾਜਵਾਦੀ ਪਾਰਟੀ ਜਿਹੜੀ ਆ ਪੂਰੇ ਪੰਜਾਬ ਦੇ ਨਾਲ ਖੜੀ ਆ ਔਰ ਪੂਰਾ ਉਹਨਾਂ ਦਾ ਸਾਥ ਦਿਆਂਗੇ ਅਸੀਂ।
ਸੋ ਇਹ ਸੀਗੇ ਕੁਲਦੀਪ ਸਿੰਘ ਭੁੱਲਰ ਜੀ ਆਪਣੇ ਸ਼੍ਰੀ ਨਾਨਕਮੱਤਾ ਸਾਹਿਬ ਤੋਂ। ਸੋ ਮੈਂ ਇਹ ਦੱਸਣਾ ਚਾਹਾਂਗਾ, ਯੂਪੀ ਤੇ ਯੂਕੇ ਹਮੇਸ਼ਾ ਪੰਜਾਬ ਤੇ ਹਰਿਆਣੇ ਦੇ ਨਾਲ ਖੜਾ ਹੈ। ਸਮਾਜਵਾਦੀ ਪਾਰਟੀ ਹਮੇਸ਼ਾ ਸਿੱਖਾਂ ਦੇ ਨਾਲ ਖੜੀ ਆ। ਤੁਸੀਂ ਜਿੱਦਾਂ ਮਰਜ਼ੀ ਕਹੋ, ਮਗਰ ਅਸੀਂ ਤੁਹਾਡੇ ਨਾਲ ਚਾਹੇ ਦਸ ਰੁਪਈਏ ਦੀ ਮਦਦ ਕਰੀਏ ਜਾਂ ਵੀਹ ਰੁਪਏ ਦੀ ਕਰੀਏ, ਹਮੇਸ਼ਾ ਤੁਹਾਡੇ ਨਾਲ ਹੈਗੇ। ਸਾਡੇ ਪੂਰਨਪੁਰ ਤੋਂ ਅਹ, ਕਈ ਗੁਰਦੁਆਰੇ ਸਾਹਿਬ ਦੇ ਸੰਗਤ ਉੱਥੇ ਰੂਟੀਨ ਬੰਨਿਆ ਹੋਇਆ, ਪੰਜ ਪੰਜ ਸਿੱਖ ਡਿਊਟੀ ਨਿਭਾ ਰਹੇ ਨੇ ਉੱਥੇ ਹਜੇ ਵੀ।
ਅਜੇ ਵੀ ਸਾਡੇ ਸੈਂਕੜੋ ਸਿੱਖ ਉੱਥੇ ਗਏ ਹੋਏ ਨੇ, ਸਾਡੀਆਂ ਤਿੰਨ ਚਾਰ ਸੰਸਥਾਵਾਂ ਜਿਹੜੀਆਂ ਨੇ ਉੱਥੇ ਲੱਗੀਆਂ ਹੋਈਆਂ ਨੇ, ਕਾਰ ਸੇਵਾ ਸੰਸਥਾਵਾਂ ਲੱਗੀਆਂ ਨੇ, ਇੱਥੋਂ ਲਗਾਤਾਰ ਸਮਾਨ ਇਕੱਠਾ ਕਰਕੇ ਉੱਥੇ ਭੇਜ ਰਹੇ ਹਾਂ।
ਹਾਂਜੀ ਹਾਂਜੀ।
ਅਸੀਂ ਜਿਹੜੀ ਹਜ਼ੂਰ ਸਾਹਿਬ ਵਾਲੀ ਮਹਾਂਪੁਰਖਾਂ ਦੀ ਸੰਗਤ ਆ, ਆਪਣਾ ਕਾਰ ਸੇਵਾ ਏ, ਛੇ ਗੱਡੀਆਂ ਤੇ ਇਕੱਲੇ ਬਿਸਤਰੇ ਬਿਸਤਰੇ ਉੱਥੇ ਭੇਜੇ ਗਏ ਨੇ ਇਕੱਠੇ ਕਰਕੇ, ਛੇ ਟਰੱਕ ਬਿਸਤਰਿਆਂ ਦੇ ਗਏ ਨੇ।
ਕਾਰ ਸੇਵਾ ਬੜੇ। ਹਾਂਜੀ
ਇਹ ਤੁਸੀਂ ਹਿਸਾਬ ਲਾ ਲਓ ਕਿੰਨੇ ਪਿੰਡਾਂ ਦੇ ਵਿੱਚ ਔਰ ਕਿੰਨੇ ਏਰੀਏ ਦੇ ਵਿੱਚ।
ਹਾਂਜੀ, ਅਸੀਂ ਪਹਿਲਾਂ ਵੀ ਦਿਖਾਇਆ ਸੀਗਾ ਕਿ ਹਜੂਰ ਸਾਹਿਬ ਬੜੇ ਬਾਬਾ ਜੀ ਜਥੇਦਾਰ ਮੋਹਨ ਸਿੰਘ ਜੀ ਨੇ ਕਾਫੀ ਸੇਵਾ ਕਈ ਗੁਰਦੁਆਰਿਆਂ ਤੋਂ ਤੇ ਕਈ ਯੂਕੇ ਤੇ ਯੂਪੀ ਚੋਂ ਸਾਰਿਆਂ ਤੋਂ ਇਕੱਠੇ ਕਰਕੇ ਛੇ ਤੋਂ ਸੱਤ ਗੱਡੀਆਂ ਅਸੀਂ ਖੁਦ ਟੈਲੀਕਾਸਟ ਕੀਤੀਆਂ ਹੈਗੀਆਂ, ਉਹਨਾਂ ਨੇ ਹਰੀ ਝੰਡੀ ਦਿੱਤੀ ਸੀਗੀ ਉਦੋਂ।
ਤੇ ਆ ਆਪਣੇ ਦਿੱਲੀ ਵਾਲੀ ਕਾਰ ਸੇਵਾ, ਦਿੱਲੀ ਵਾਲੀ ਕਾਰ ਸੇਵਾ ਨੇ ਸਭ ਤੋਂ ਵੱਡਾ ਕੰਮ ਜਿਹੜਾ ਬਿਜਾਈ ਦਾ, ਇਹਨਾਂ ਨੇ ਕਈ ਪਿੰਡ ਲਏ ਨੇ ਔਰ ਇੱਥੋਂ ਵੀ ਕਈ ਟਰੱਕ ਵੀ ਦੇ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ ਔਰ ਪਹੁੰਚ ਵੀ ਗਏ ਨੇ ਕੁਛ, ਅਜੇ ਹੋਰ ਇੱਥੇ ਵੀ ਪਿਆ ਹੈ ਕਾਫੀ।
ਅੱਛਾ ਜੀ, ਪਹੁੰਚ ਗਏ।
ਬਾਬਾ ਗੁਰਜੰਟ ਸਿੰਘ ਜੀ, ਬਾਬਾ ਰਵਿੰਦਰ ਸਿੰਘ ਵੀ ਜੀ ਤੇ ਉਹ ਸਾਰੀ ਸੰਸਥਾ ਜਿਹੜੀ ਬਾਬਾ ਬਚਨ ਸਿੰਘ ਜੀ ਮਹਾਂਪੁਰਖ ਦਿੱਲੀ ਵਾਲੇ, ਉਹ ਸਾਰੀ ਨਾਨਕਪੁਰੀ ਸਾਹਿਬ ਅਸੀਂ ਇਕੱਠਿਆ ਕਰਕੇ ਉੱਥੇ ਪਹੁੰਚਾ ਰਹੇ ਆ ਸਾਰੇ।
ਅੱਛਾ ਆ ਦੇਖੋ ਜੀ, ਹੁਣ ਉਹ ਇੱਕ ਗੱਲ ਹੋਈ ਨਾ ਕਿ ਸਾਡੇ ਇੱਥੇ ਸਰਦਾਰ ਹੈਗੇ ਆ ਗਿਣਤੀ ਦੇ ਵੱਡੇ ਗੁਰਦੁਆਰੇ ਇਤਿਹਾਸਿਕ ਹੈਗੇ ਆ, ਨਾਨਕਪੁਰੀ ਟਾਂਡਾ, ਨਾਨਕਮੱਤਾ ਸਾਹਿਬ, ਆਪਣੇ ਬੜੇਪੁਰਾ ਗੁਰਦੁਆਰਾ ਹੈਗਾ ਹਜ਼ੂਰ ਸਾਹਿਬ ਜੀ ਦਾ, ਤੇ ਆਪਣੇ ਕਾਸ਼ੀਪੁਰ, ਨਨਕਾਣਾ ਸਾਹਿਬ, ਹੋਰ ਪੂਰਨਪੁਰ ਚ ਵੀ ਹੈਗੇ ਆ ਇਤਿਹਾਸਿਕ ਗੁਰਦੁਆਰੇ, ਮਹਿੰਗਾਪੁਰ ਗੁਰਦੁਆਰਾ ਸਾਹਿਬ, ਸਾਰੇ ਇਹ ਜਿੰਨੇ ਵੀ ਜਥੇਦਾਰ ਟਕਸਾਲਾ ਜੋ ਵੀ ਕਮੇਟੀਆਂ ਜੋ ਕਾਰ ਸੇਵਾ ਵਾਲੇ, ਇਹਨਾਂ ਨੇ ਸਭ ਨੇ ਮਿਲ ਕੇ ਬਹੁਤ ਕੁਝ ਇਕੱਠਾ ਕਰਕੇ ਖਾਦ ਬੀਜ ਜੋ ਵੀ ਕਰ ਸਕਦੇ ਸੀਗੇ, ਜਿੰਨੀ ਵੀ ਮਦਦ, ਪੈਸੇ ਦੁੱਖੋਂ ਵੀ ਨਹੀਂ ਕਿਸੇ ਨੂੰ ਛੱਡਿਆ, ਪੈਸਾ ਵੀ ਜਿੰਨਾ ਇਕੱਠਾ ਹੋ ਸਕਦਾ ਸੀਗਾ ਸਭ ਪਹੁੰਚਾਇਆ ਆਪ ਜੀ ਨੂੰ। ਸੋ ਮੈਂ ਇਹੀ ਕਹਾਂਗਾ ਅਖੀਰ 'ਚ ਕਿ ਅਸੀਂ ਤੁਹਾਡੇ ਨਾਲ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਹੈਗੇ ਆ। ਇਹ ਨਾ ਸੋਚਿਓ ਕਿ ਸਾਨੂੰ ਨਾ ਛੱਡੋ ਪਿੱਛੇ, ਸਾਨੂੰ ਪਿੱਛੇ ਨਾ ਛੱਡਿਆ ਕਰੋ, ਸਾਨੂੰ ਸਾਡੇ ਨਾਲ ਰੱਖੋ, ਸਾਡੀ ਬਾਂਹ ਫੜ ਕੇ ਰੱਖੋ।
ਅਸੀਂ ਪੰਜਾਬ ਦੇ ਲੋਕਾਂ ਦੀਆਂ ਬਾਹਾਂ ਆ।
ਅਸੀਂ ਤੁਹਾਡੇ ਨਾਲ ਚਾਹੇ ਦੋ ਹੀ ਬੰਦੇ ਹੈਗੇ ਆ, ਮਗਰ ਹੈ ਤੁਹਾਡੇ ਨਾਲ ਹੀ, ਤੁਹਾਡੇ ਹੀ ਸਾਰੇ ਵਿਛੜੇ ਹੋਏ ਇੱਥੇ ਆਏ ਆ, ਪਾਕਿਸਤਾਨ ਚੋਂ ਅਲੱਗ ਹੋ ਕੇ ਅਸੀਂ ਇੱਥੇ ਆ ਗਏ, ਸਾਨੂੰ ਅਲੱਗ ਨਾ ਕੀਤਾ ਜਾਏ। ਪੂਰੇ ਹਿੰਦੁਸਤਾਨ 'ਚ ਸਾਰੇ ਕਿਤੇ ਸਿੱਖ ਵੱਸਦੇ। ਤੁਸੀਂ ਹੁਣ ਰੀਸੈਂਟ ਦੇਖਿਆ ਨਗਰ ਕੀਰਤਨ ਜਿਹੜਾ ਇੰਨਾ ਵੱਡਾ ਅਸਾਮ ਡੁਬਰੀ ਤੋਂ ਆਇਆ, ਅਸਾਮ ਡੁਬਰੀ ਤੋਂ ਕਿੱਥੇ, ਉੱਥੇ ਵੀ ਸਰਦਾਰ ਸੀਗੇ ਨਾ, ਕਲਕੱਤੇ 'ਚ ਹੋ ਕੇ ਆਇਆ ਤੇ ਕਲਕੱਤੇ ਦਾ ਵੀ ਵੀਡੀਓ ਦੇਖਿਆ, ਬਹੁਤ ਸਰਦਾਰ ਉੱਥੇ ਸੀਗਾ। ਪਹਿਲਾਂ ਇੱਕ ਨਗਰ ਕੀਰਤਨ ਆਇਆ ਸੀ ਬਿਥਰ ਤੋਂ, ਕਰਨਾਟਕ ਤੋਂ, ਕਿੰਨੀ ਸੰਗਤ ਸੀਗੀ ਉੱਥੋਂ, ਬਹੁਤ ਸੰਗਤ ਆਈ ਸੀਗੀ। ਜੰਮੂ ਕਸ਼ਮੀਰ ਤੋਂ ਇੱਕ ਨਗਰ ਕੀਰਤਨ ਆ ਰਿਹਾ ਹੈਗਾ, ਤੁਹਾਡੇ ਪੰਜਾਬ 'ਚ ਆਇਆ ਹੈਗਾ, ਕਿੰਨੀ ਉਹਦੇ ਜੰਮੂ ਕਸ਼ਮੀਰ 'ਚ ਕਿੰਨੇ ਸਿੱਖ ਹੈਗੇ ਨੇ। ਆਪ ਜੀ ਨੇ ਰੀਸੈਂਟ ਇਹ ਵੀ ਦੇਖਿਆ ਜੰਮੂ ਕਸ਼ਮੀਰ 'ਚ ਸਿੱਖੀ ਸਭ ਨਾਲੋਂ ਜ਼ਿਆਦਾ ਹੈਗੀ ਹੈ ਜੀ, ਸਭ ਤੋਂ ਕੱਟੜ ਸਿੱਖ ਉੱਥੇ ਹੈਗੇ ਆ। ਔਰ ਉਹਨਾਂ ਨੇ ਤਾਜ਼ਾ ਉਦਾਹਰਣ ਪੇਸ਼ ਕੀਤਾ, ਜਿਹਨੇ ਉੱਥੇ ਗੁਰਦੁਆਰੇ ਸਾਹਿਬ 'ਚ ਪੰਜ ਸਰੂਪਾਂ ਨੂੰ ਅਗਨ ਭੇਟ ਕੀਤਾ ਸੀਗਾ, ਉਹਦਾ ਉਹਨਾਂ ਨੇ ਘਰ ਨੂੰ ਤਹਿਸ ਨਹਿਸ ਕਰਤਾ ਚੌਵੀ ਘੰਟਿਆਂ ਦੇ ਅੰਦਰ ਅੰਦਰ। ਇੰਨਾ ਜਰਮ ਗਰਮ ਖੂਨ ਹੈਗਾ ਉੱਥੇ ਦੇ ਨੌਜਵਾਨ ਦਾ। ਸੋ ਆਪਾਂ ਸਾਰੇ ਸਿੱਖ ਭਾਈਚਾਰਾ, ਮੈਂ ਅਖੀਰ 'ਚ ਇਹੀ ਕਵਾਂਗਾ ਕਿ ਮਿਲ ਜੁਲ ਕੇ ਤੇ ਆਪਸ 'ਚ ਪਿਆਰ ਬਣਾ ਕੇ ਰੱਖੋ, ਨਾ ਕਿ ਅਲੱਗ-ਅਲੱਗ ਰਾਹ ਚੱਲੋ। ਸੋ ਆਪ ਜੀ ਕੁਛ ਅਖੀਰ 'ਚ ਇੱਕ ਸੰਦੇਸ਼ ਕੋਈ ਛੋਟਾ ਜਿਹਾ।
ਬਸ ਮੈਂ ਇਹੋ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਕਿ ਯੂਪੀ ਦੇ ਵਿੱਚ ਸਾਡੇ ਕਿੰਨੀ ਪਾਵਰ ਆ, ਕਿੰਨੇ ਸਾਡੇ ਸਿੱਖ ਰਹਿੰਦੇ ਆ, ਉਹ ਆ ਕੇ ਜ਼ਰੂਰ ਇੱਕ ਵਾਰ ਯੂਪੀ ਦਾ ਗੇੜਾ ਲਾਉਣ, ਉਹਨਾਂ ਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਉਹ ਸ਼ਾਇਦ ਮੇਰੇ ਖਿਆਲ ਦੇ ਵਿੱਚ ਦੁਬਾਰਾ ਉਹੋ ਜਿਹਾ ਬਿਆਨ ਨਹੀਂ ਦੇਣਗੇ ਕਿ ਜਿਹੜਾ ਸਾਨੂੰ ਜਿਹਦੇ ਨਾਲ ਸਾਨੂੰ ਤਕਲੀਫ ਹੁੰਦੀ ਆ, ਕਿਉਂਕਿ ਅਸ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਪੀ ਦੇ ਵਿੱਚ ਸਾਡੇ ਸਿੱਖ ਰਹਿੰਦੇ ਆ ਔਰ ਉਹ ਵੀਰ ਜਦੋਂ ਇਸ ਇਹੋ ਜਿਹਾ ਕੋਈ ਗਲਤ ਬਿਆਨ ਦੇ ਦਿੰਦੇ ਆ, ਸਾਨੂੰ ਬੜਾ ਦੁੱਖ ਲੱਗਦਾ ਏ ਇਸ ਇੱਥੇ ਯੂਪੀ ਦੇ ਵਿੱਚ ਬੈਠੇ ਸਿੱਖਾਂ ਨੂੰ, ਕਿਉਂਕਿ ਸਿੱਖਾਂ ਦੀ ਤਾਕਤ ਬਹੁਤ ਵੱਡੀ।
ਹਾਂਜੀ
ਸਾਡੀਆਂ ਤਿੰਨ ਪੀੜ੍ਹੀਆਂ ਇੱਥੇ ਗੁਜ਼ਰ ਚੁੱਕੀਆਂ ਨੇ, ਸਾਡੀਆਂ ਸਰਦਾਰੀਆਂ ਨੇ ਇੱਥੇ, ਸਾਡੀਆਂ ਪ੍ਰਧਾਨੀ ਤੋਂ ਲੈ ਕੇ ਅਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੱਕ, ਐਮਐਲਏ ਤੱਕ, ਐਮਪੀ ਦਾ ਨਹੀਂ ਕੋਈ ਪਾਰਲੀਮੈਂਟ ਮੈਂਬਰ ਤਾਂ ਨਹੀਂ ਗਾ ਬਣਿਆ, ਲੇਕਿਨ ਗੁਰੂ ਮਹਾਰਾਜ ਕਿਰਪਾ ਕਰੇਗਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਬਣੇਗਾ, ਰਾਜ ਸਭਾ 'ਚ ਵੀ ਜਾਣਗੇ, ਪਾਰਲੀਮੈਂਟ ਮੈਂਬਰ ਵੀ ਬਣਾਂਗੇ ਅਸੀਂ।
ਹਾਂਜੀ, ਤਿੰਨ ਪੀੜ੍ਹੀਆਂ ਬਣੇਗਾ ਜੀ, ਜ਼ਰੂਰ ਬਣੇਗਾ ਜੀ।
ਲੇਕਿਨ ਸਾਡਾ ਧਿਆਨ ਅਜੇ ਤੱਕ ਆਪਣੀ ਖੇਤੀਬਾੜੀ 'ਚ ਤੇ ਖੇਤੀ ਕਿਸਾਨੀ ਦੇ ਵਿੱਚ ਸੀ ਤੇ ਵਪਾਰ ਦੇ ਵਿੱਚ ਸੀ। ਹੁਣ ਅਸੀਂ ਜਾਗਰੂਕ ਹੋਏ ਹਾਂ, ਸਾਡਾ ਨੌਜਵਾਨ ਜਿਹੜਾ ਏ ਉਹ ਬਹੁਤ ਜਾਗਰੂਕ ਹੋਇਆ ਏ, ਉਹ ਰਾਜਨੀਤੀ ਦੇ ਵੱਲ ਹੁਣ ਵਧਿਆ ਏ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਯੂਪੀ ਦੇ ਸਿੱਖ ਰਾਜਨੀਤਿਕ ਰੂਪ ਦੇ ਵਿੱਚ ਬਹੁਤ ਸਕਸ਼ਮ ਹੋਵਾਂਗੇ ਔਰ ਅਸੀਂ ਪੰਜਾਬ ਦੀ ਵੀ ਮਦਦ ਕਰਾਂਗੇ, ਲੇਕਿਨ ਸਾਨੂੰ ਜਦੋਂ ਲੋੜ ਪਵੇ ਤਾਂ ਉਦੋਂ ਪੰਜਾਬ ਦੇ ਵੀਰਾਂ ਦਾ ਵੀ ਹੱਕ ਬਣਦਾ ਕਿ ਉਹ ਸਾਡੇ ਨਾਲ ਖੜਨ, ਕੋਈ ਇਹੋ ਜਿਹਾ ਬਿਆਨ ਨਾ ਦੇਣ ਕਿ ਜਿਹਦੇ ਨਾਲ ਸਾਨੂੰ ਦਿੱਕਤ ਪੈਦਾ ਹੁੰਦੀ ਹੈ ਯੂਪੀ ਦੇ ਵਿੱਚ, ਉੱਤਰਾਖੰਡ ਦੇ ਵਿੱਚ।
ਸਾਡੀ ਵੀ।
ਇਹੋ ਜਿਹਾ ਕੋਈ ਉਹਨਾਂ ਨੂੰ ਬਿਆਨ ਨਹੀਂ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।